Prank ਕੁਝ ਇੰਨਾ ਵਧੀਆ ਹੋਇਆ ਨਹੀਂ, ਪਰ ਜਿਹਨੇ ਦੇਖਣਾ ਚਲੋ ਦੇਖ ਲਓ। ਵੀਡੀਓ ਬੜੀ ਛੋਟੀ ਜਿਹੀ ਬਣੀ ਆ ਤੇ ਇਸੇ ਕਰਕੇ ਮੈਂ ਪਹਿਲਾਂ ਦੱਸ ਦਿੱਤਾ, ਕਿਉਂਕਿ ਫਿਰ ਸਾਰੇ ਜਣੇ ਕਹਿ ਦਿੰਦੇ ਆ ਵੀਡੀਓ ਦੇ ਵਿੱਚ ਕੁਛ ਹੈ ਤਾਂ ਨਹੀਂ ਸੀਗਾ, ਇੱਦਾਂ ਆ, ਥੰਬਨੇਲ ਆਹ ਲਾਤਾ, ਫਲਾਣ ਢਮਕਾਣ। ਇਸ ਕਰਕੇ ਪਹਿਲਾਂ ਦੱਸਤਾ ਭਰਾਵਾ, ਜਿਹਨੇ ਦੇਖਣਾ ਦੇਖ ਲਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਇਹਦੇ ਨਾਲ ਵਲੌਗ ਦੇ ਵਿੱਚ। ਤੇ ਟਾਈਮ ਹੋ ਗਿਆ ਰਾਤ ਦਾ 9:30 ਵਜੇ ਦਾ ਟਾਈਮ ਹੋ ਗਿਆ ਵਾ, ਠੀਕ ਹੈ। ਤੇ ਸੰਦੀਪ ਨਾਲ ਪਹਿਲੀ ਵਾਰੀ ਲੱਗਾ ਪ੍ਰੈਂਕ ਕਰਨ। ਇਹ ਪ੍ਰੈਂਕ ਹੀ ਕਹਿੰਦੇ ਹਾਂ, ਡਰਾਉਣੇ, ਮਤਲਬ ਉਹਨੂੰ ਡਰਾਉਣ ਲੱਗਾ ਵਾਂ ਭੂਤ ਵਾਲਾ ਮੂੰਹ ਜਿਹਾ ਲਾ ਕੇ ਨਾ, ਤੇ ਡਰਾਉਂਦੇ ਆ ਉਹਨੂੰ। ਤੇ ਵੈਸੇ ਡਰਦੀ ਤੇ ਬਹੁਤ ਜ਼ਿਆਦਾ ਹੁੰਦੀ ਆ, ਤੇ ਭਾਵੇਂ ਬੋਲਣ ਲੱਗ ਪਏ, ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਬੋਲ ਲਓ ਬੋਲ ਲਓ। ਤੇ ਸੋ ਮੈਂ ਹੁਣ ਨਾ ਉਹ ਜਿਹੜੀ ਕਾਲੀ ਪੱਗ ਕੱਢਦਾ, ਉਹਦੀ ਬੁੱਕਲ ਮਾਰਦਾ ਪਹਿਲਾਂ, ਕਾਲਾ ਕੱਪੜਾ ਲੈਣਾ ਉੱਤੇ ਤੇ ਫਿਰ ਮੂੰਹ ਲਾ ਲਾਂਗੇ ਬਸ। ਭੂਤ ਵਾਲਾ ਪਿਆ ਹਰਗੁਣ ਨੂੰ ਡਰਾਉਣ ਵਾਸਤੇ ਲਿਆਂਦਾ ਸੀਗਾ ਮੈਂ ਮੇਲੇ 'ਚੋਂ। ਤੇ ਸੋ ਚੱਲਦੇ ਹਾਂ ਆਪਾਂ। ਨੀਲੇ ਪਰਨੇ ਦੀ ਬੁੱਕਲ ਮਾਰ ਲੈਂਦੇ, ਕਾਲੀ ਪੱਗ ਫਿਰ ਵੱਡੀ ਆ ਵੀ, ਜ਼ਿਆਦਾ ਵੱਡੀ ਹੋਣੀ, ਇਹਦੀ ਮਾਰ ਲੈਂਦੇ ਆ ਬੁੱਕਲ। ਪਰਨਾ ਵੀ ਢੱਕਦੇ ਆ ਯਾਰ, ਹਨਾ, ਪਰਨਾ ਵੀ ਢੱਕ ਲਈਏ ਇਹਦੇ ਨਾਲ, ਇੱਦਾਂ ਹੀ ਢੱਕ ਲੈਂਦੇ ਆ, ਇਹ ਇੱਦਾਂ ਕਰਕੇ ਨਾ, ਇੱਦਾਂ ਬਾਬਾ ਇੱਦਾਂ ਕਰਦੇ ਆ, ਇੱਦਾਂ ਕਰਕੇ ਨਾ, ਬਸ ਠੀਕ, ਇੱਦਾਂ ਕਰਕੇ ਨਾ ਕੰਮ ਬਸ, ਇਹ ਇੱਦਾਂ ਕਰਕੇ ਨਾ, ਇੱਦਾਂ ਕਰਦੇ ਆ, ਠੀਕ ਆ। ਡੈਡੀ ਨੇ ਵੀ ਬੜੀਆਂ ਗਾਲਾਂ ਕੱਢਣੀਆਂ ਵਾ ਵੀ ਜੇ ਉਹ ਜ਼ਿਆਦਾ ਡਰ ਗਈ ਤੇ। ਵੈਸੇ ਤੇ ਡੈਡੀ ਜਾਗਣ ਦੇ, ਮੈਚ ਡੇ ਆ ਵੇਖਣ, ਤੇ ਕੋਈ ਚੱਕਰ ਨਹੀਂ ਆ।
ਐਵੇਂ ਦਿਮਾਗ ਖਰਾਬ ਤੁਹਾਡਾ ਫਿਰ। ਯਾਰ ਪੁੱਤ ਕੁੜੀ, ਐਵੇਂ ਦਿਮਾਗ ਖਰਾਬ ਤੁਹਾਡਾ ਫਿਰ।
ਇੱਧਰ ਇੰਡੀਆ ਜਿੱਤ ਗਈ ਹੈ ਹੁਣ, ਤੇ ਪ੍ਰੈਂਕ ਤੇ ਆਪਣਾ ਜਿਹੜਾ ਫੇਲ ਹੋ ਗਿਆ। ਬਸ ਮੈਂ ਕਿਹਾ ਤੇਰੇ ਨਾਲ ਪ੍ਰੈਂਕ ਕਰਦੇ, ਪਰ ਉਹ ਆਪਣਾ ਫੇਲ ਹੋ ਗਿਆ ਪ੍ਰੈਂਕ। ਚਲੋ ਕੋਈ ਨਹੀਂ। ਅਸਲ ਦੇ ਵਿੱਚ ਫੇਲ ਤਾਂ ਕਰਕੇ, ਉੱਦਾਂ ਮੈਂ ਇਹਦੇ ਪੈਰ ਨੂੰ ਮਾੜਾ ਜਿਹਾ ਛੇੜਨਾ ਹੈਗਾ, ਉਹ ਇਹ ਉੱਠ ਖਲੋਤੀ ਮਿੰਟੋ ਮਿੰਟ, ਇਹਨੇ ਰਜਾਈ ਮੂੰਹ ਤੇ ਲਾ ਲਈ। ਮੈਨੂੰ ਇਹ ਹੈਗਾ ਵੀ ਇਹ ਵੇਖ ਨਾ ਲਵੇ, ਜਿਹੜਾ ਮਾੜਾ ਮੋਟਾ ਬਣਨਾ ਉਹ ਵੀ ਨਹੀਂ ਬਣਨਾ। ਉੱਧਰੋਂ ਫੋਨ ਦੀ ਸੈਟਿੰਗ ਜਿਹੜੀ ਉਹ ਸਹੀ ਤਰੀਕੇ ਨਾਲ ਨਹੀਂ ਹੋਈ, ਕਿਉਂਕਿ ਇਹ ਹਿੱਲਣ ਡਈ ਸੀ ਤੇ ਮੈਨੂੰ ਇਹ ਵੀ ਇਹ ਉੱਠ ਖਲੋਤੀ ਤੇ ਇਹਨੂੰ ਪਤਾ ਲੱਗ ਜਾਣਾ। ਤੇ ਫੋਨ ਦੀ ਸੈਟਿੰਗ, ਜਿਹੜਾ ਮੇਰੇ ਵਾਲਾ ਫੋਨ ਕੁਰਸੀ 'ਤੇ ਰੱਖਿਆ, ਉਹਦੀ ਸੈਟਿੰਗ ਥੋੜ੍ਹੀ ਟੇਢੀ ਸੀਗੀ, ਤੇ ਸੰਦੀਪ ਵਾਲੇ ਫੋਨ ਦੀ ਥੋੜ੍ਹੀ ਸੈਟਿੰਗ ਉਹਦੀ ਠੀਕ ਸੀ, ਮਾੜਾ ਮੋਟਾ ਬਣ ਗਿਆ। ਚਲੋ ਕੋਈ ਨਹੀਂ, ਅਗਲੀ ਵਾਰੀ, ਅਜੇ ਫਸਟ ਟਾਈਮ ਟਰਾਈ ਕੀਤਾ, ਅਗਲੀ ਵਾਰੀ ਕੋਈ ਵਧੀਆ ਕਰਾਂਗੇ। ਤੇ ਕਮੈਂਟ 'ਚ ਦੱਸਿਓ ਅਗਲੀ ਵਾਰੀ ਕਿਵੇਂ ਦਾ ਪ੍ਰੈਂਕ ਕਰੀਏ।
ਆਪਣੇ ਉਸਤਾਦ ਦੇ ਮਤਲਬ ਖੜਨੇ, ਸਾਈਕਲ ਦੇ ਮਗਰ ਬਹਾਉਣਾ, ਫਿਰ ਟਰੰਕ ਮਤਲਬ ਪਿੱਛੇ ਹੋਣਾ ਤੇ ਅੱਗੇ ਸਾਈਕਲ 'ਤੇ ਬਹਾ ਕੇ ਤੇ ਫਿਰ ਕੰਮ 'ਤੇ ਜਾਣਾ ਤੇ ਕੰਮ ਸਿੱਖਣਾ। ਫਿਰ ਮੈਂ ਉਹਦੀਆਂ ਰਾਤ ਨੂੰ ਆਣ ਕੇ ਲੱਤਾਂ ਵੀ ਕਿਸੇ ਮੌਕੇ ਘੁੱਟਣੀਆਂ।
ਡੈਡੀ ਦੱਸਣ ਡਿਆ ਵੀ ਉਸਤਾਦ ਕੋਲੋਂ ਜਦੋਂ ਜਾਚ ਸਿੱਖਣੀ ਕਿਸੇ ਚੀਜ਼ ਦੀ, ਕੋਈ ਵੀ ਕੰਮ ਦੀ ਜਾਚ ਸਿੱਖਣੀ, ਤੇ ਇੱਕ ਵਾਰੀ ਪਹਿਲਾਂ ਤੇ ਪੂਰਾ ਜਿਹਨੂੰ ਕਹਿੰਦੇ ਘੁਲਣਾ ਮਿਲਣਾ ਪੈਂਦਾ ਵੀ ਨਹੀਂ, ਉਸਤਾਦ ਜੀ ਉਸਤਾਦ ਜੀ ਕਰਨਾ ਪੈਂਦਾ ਅੱਗੇ ਪਿੱਛੇ।
ਉੱਥੇ ਉਹਦੇ ਘਰ ਦੋ ਤਿੰਨ ਟਰਾਲੀਆਂ ਮਿੱਟੀ ਲਾਗੋਂ ਟੋਏ ਚੋਂ ਪੁੱਟ ਕੇ ਰਾਤ ਸੁੱਟੀ। ਚਾਰ ਪੰਜ ਬੰਦੇ ਉਹਨੇ ਲਿਆਂਦੇ ਤੇ ਅਸੀਂ ਦੋ ਤਿੰਨ ਟਰਾਲੀਆਂ ਮਿੱਟੀ ਸਿਰਾਂ ਦੇ ਉੱਤੇ ਟੋਕਰੇ ਬੜੇ ਬੜੇ ਵੱਡੇ ਭਰ ਭਰ ਰੱਖਦੇ ਸੀ ਮੇਰੇ ਸਿਰ ਤੇ। ਜਿਹਦੇ ਨਾਲ ਵੀ ਭਲਾ ਇਹ ਹੰਬਦਾ ਉਹਦੇ ਨਾਲ ਜਿਹੜੇ ਬੰਦੇ ਆਂਦੇ ਸੀ। ਤੇ ਮੈਂ ਰਾਤ ਨੂੰ ਇੱਦਾਂ ਜੇ ਗੁਣ ਲੈਣਾ ਤੇ ਉਹਦੇ ਹੱਥ ਜੋੜ ਜੋੜ ਕੇ ਮੈਂ ਉਹਨਾਂ ਨੂੰ ਦਾ ਕਿਰਾਇਆ, ਉਹਨਾਂ ਦੇ ਕਮਰੇ 'ਚ ਰਹਿਣਾ, ਰੋਟੀ ਪਾਣੀ ਸਬਜ਼ੀ ਲਈ ਕਹਿਣਾ, ਉਸੇ ਵੇਲੇ ਮੈਂ ਜਾਣਾ, ਉਹਦੇ ਨਿਆਣੇ ਸਕੂਲੇ ਛੱਡਣ ਜਾਣਾ, ਲੈਣ ਜਾਣਾ, ਸਕੂਲੇ ਦਾਖਲ।
ਤੇਰਾ ਗਲਾ ਖਰਾਬ ਹੋ ਗਿਆ, ਤੂੰ ਦਵਾਈ ਪੀ ਲਾ। ਬਾਅਦ ਚ ਡੈਡੀ ਜੀ ਵੇਲਾ ਜਿੱਦਾਂ ਮੈਂ ਉੱਦਾਂ ਗੱਲ ਕਰਦਾ, ਮੈਂ ਕਿਹਾ ਘੜੀ ਪਲ ਦੀ ਸ਼ਰਮਿੰਦਗੀ ਤੇ ਚਾਰ ਪੈਰ ਦਾ ਆਰਾਮ।
ਇਹ ਤਾਂ ਮੁੜ ਕੇ ਐਸ ਲੈਣੀ ਫੇਰ ਹੀ ਲੈਣੀ ਆ, ਫੇਰ ਹੀ ਐਸ ਜੇ ਤੈਨੂੰ
ਮੁੜ ਕੇ ਐਸੀ ਹੈ ਕਿ ਇਹ ਤੇ ਘੜੀ ਪਲ ਘੜੀ ਪਲ, ਮੈਂ ਕਹਿੰਦਾ ਵੀ ਘੁਮਾ ਘੁਮਾ ਕੇ ਬੰਦਾ ਜਾ ਸਕੇ, ਠੀਕ ਨਹੀਂ ਗੱਲ, ਆਪਣੇ ਮਿੱਠੇ ਪਿਆਰੇ ਹੋ ਕੇ
ਜਾਂਚ ਕੇ ਗੁਣ ਲੈਣ ਲਈ ਉਹਨਾਂ ਨੂੰ ਉਸਤਾਦ ਮੰਨਣਾ ਪੈਣਾ। ਉਹਨਾਂ ਨੂੰ ਕਹਿਣਾ ਵੀ ਲਓ ਜੀ ਤੁਸੀਂ ਬੈਠੋ, ਮੈਂ ਪਾਣੀ ਪਿਆਉਂਦੀ, ਮੈਂ ਆਹ ਕਰਦਾ, ਮੈਂ ਉਹ ਕਰਦਾ, ਫੇਰ ਗੱਲ ਬਣਦੀ ਹੈ।
ਮੰਨਣਾ ਪੈਣਾ। ਹੋਰ ਕੀ, ਹੋਰ ਕੀ ਭਰਾਵਾ।
ਫੇਰ ਗੁਣ ਮਿਲਦਾ, ਗੁਣ ਮਿਲ ਗਿਆ ਫੇਰ ਸਮਝ ਲਓ ਫੇਰ ਮਾਲਕ ਬਣਨ ਦਾ ਮਜ਼ਾ ਵੀ ਵੱਖਰਾ। ਦਬਕੇ ਨਾਲ ਆਹ ਕੰਮ ਇੱਦਾਂ ਨਹੀਂ ਇੱਦਾਂ ਹੁੰਦਾ ਈ।
ਡੈਡੀ ਪਤਾ ਨਹੀਂ ਕੀ ਕੁੱਟੀ ਜਾਂਦੇ ਆ।
ਅਦਰਕ ਤੇ ਲਸਣ ਕੰਨ 'ਚ ਵੀ ਪਾਉਣਾ ਤੁਪਕਾ ਤੇ ਨਾਲੇ ਉਹ ਦਾੜ ਜਿਹੀ ਤੇ ਰੱਖਣਾ।
ਉਹ ਪਰਦਾ ਨਾ ਪੜਵਾ ਲਿਓ ਕਦੇ ਕੰਨ ਦਾ।
ਐਵੇਂ ਪੜਦੇ ਪਾਉਂਦੇ
ਦਾੜ 'ਚ ਲਾਉਣਾ ਇਹਨੂੰ,
ਦਾੜ 'ਚ ਵੀ ਤੇ ਕੰਨ 'ਚ ਵੀ।
ਕੰਨ ਦੇ ਵਿੱਚ ਹੀ ਪਾਉਣਾ। ਤੁਹਾਡਾ ਭਲਾ ਜੇ ਇਹ ਖਰਾਬ ਹੋਏ ਨਾ ਕੰਨ।
ਆਹੋ ਖਰਾਬ।
ਨਹੀਂ, ਡਾਕਟਰ ਨੇ ਕਿਹਾ ਇਹ ਪਾ ਸਕਦੇ?
ਹੋਰ।
ਕਿਹੜੇ ਡਾਕਟਰ ਨੇ?
ਡਾਕਟਰ ਮੇਰਾ ਯਾਰ ਇੱਕ।
ਆ ਬਸ ਯਾਰ ਹੀ ਲੈ ਪੈਂਦੇ ਹੁੰਦੇ।
ਆਹੋ ਲੈ ਬੰਦੇ।
ਡੈਡੀ ਕਹਿੰਦੇ ਇੱਕ ਡਾਕਟਰ ਨੇ ਆਖਿਆ ਵਾ, ਮੇਰਾ ਯਾਰ ਆ, ਉਹ ਕਹਿੰਦਾ ਅਦਰਕ ਤੇ ਲਸਣ ਕੰਨ 'ਚ ਪਾਓ ਤੇ ਇਹਦੇ ਦਰਦ ਹਟ ਜਾਂਦੀ ਹੈ। ਤੇ ਮੈਂ ਕਿਹਾ ਯਾਰ ਹੀ ਲੈ ਪੈਂਦੇ ਹੁੰਦੇ, ਕੰਨ ਭਾਵੇਂ ਗਲ ਜੇ। ਤੇ ਲੱਗਾ ਅਦਰਕ ਦਾ ਪਾਣੀ ਕੱਢ ਕੇ ਪਾਉਣ ਕੰਨ 'ਚ ਤੇ ਲਸਣ ਦਾ। ਸਹੀ ਗੱਲ ਨਹੀਂ, ਉੱਦਾਂ ਕਹਿੰਦਾ ਕੰਨ 'ਚ ਪਾਉਣਾ ਤੁਪਕਾ ਚੰਗਾ ਹੁੰਦਾ, ਕੰਨ ਗਲ ਜੇ ਭਾਵੇਂ।
ਕੰਨ ਪੀੜ ਹੁੰਦਾ।
ਕੀ ਹਰਗੁਣ? ਨਹੀਂ, ਇੱਧਰ ਨਹੀਂ ਆਉਣਾ, ਕਹਿੰਦੀ ਇੱਧਰ ਆ। ਦੱਸਾਂ ਕੀ? ਦੱਸੋ ਨਾ, ਇੱਥੇ ਦੱਸੋ ਕੀ ਆ। ਆਉਣਾ ਨਹੀਂ ਹੈਗਾ ਮੈਨੂੰ ਪਹਿਲਾਂ। ਬਾਰਿਸ਼ ਕਰੋ ਚੈੱਕ ਬਟਾਲੇ ਦੇ ਵਿੱਚ, ਸਾਰੀ ਰਾਤ ਪੈਂਦੀ ਰਹੀ। ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਆ। ਇੱਥੇ ਤੇ ਪੂਰੀ ਸਾਰੀ ਰਾਤ ਇੱਕ ਮਿੰਟ ਨਹੀਂ ਹਟੀ ਕਿ ਨਹੀਂ?
ਇਹ ਤੇ ਗੱਲ ਹੈ।
ਮੈਂ ਕਹਿੰਦਾ ਬਹਿ ਜਾ ਬਹਿ ਜਾ ਕਰਾਤੀ ਰੱਬ ਨੇ ਮੀਂਹ ਵਾਲੀ ਦਾ।
ਲੱਗਣਾ ਰਾਤੀ ਮੀਂਹ ਪਿਆ ਕਿੰਨਾ ਕੁ?
ਰਾਤੀ ਭਰਾ ਗਮਲਾ ਡਿੱਗਾ, ਤੈਨੂੰ ਪਤਾ ਲੱਗਾ ਫਾਈਬਰ ਦੇ ਉੱਤੇ ਬੜੀ ਜ਼ੋਰ ਚ।
ਹਾਂ।
ਉੱਠ ਉੱਠ ਉੱਠ।
ਨਹੀਂ
ਨਹੀਂ, ਭਾਬੀ ਨੂੰ ਇਹ ਪਲੇਨ ਜਿਹੜੀ ਲੜਾਈ ਵਾਲਾ ਸੀਨ ਨਹੀਂ ਹੋਣਾ, ਉਹਨੂੰ ਇਹਦਾ ਹੀ ਡਰ ਲੱਗਾ
ਆਹੋ। ਆਹ ਉਹਦਾ ਡਰ ਲੱਗਾ, ਉਹਦੇ ਭਲੇਵੇਂ ਖੜੇ ਸੁੱਟਤਾ ਬੰਬ ਭੈਣ ਚੋ ਚੀਨ ਚੂਨ ਨੇ ਹਿੰਦੁਸਤਾਨ ਤੇ।
ਕਿ ਉਹਨੇ ਬੰਬ ਸੁੱਟਤਾ। ਹਾਂ।
ਵਿੱਚ ਹਾਂ ਤੇਰੀ ਬਣਾਈ ਪੁੱਤ ਵੀਡੀਓ। ਤੇ ਹੁਣ ਬੱਦਲ ਹਟ ਗਿਆ ਵਾ, ਕਲੀਅਰ ਹੋਈ ਜਾਂਦਾ ਹੌਲੀ ਹੌਲੀ। ਦੇਖੋ ਬਾਰਿਸ਼ ਹਟ ਗਈ। ਹਾਂਜੀ ਹਾਂਜੀ ਹਾਂਜੀ, ਵੀਡੀਓ ਪਾਵਾਂ ਤੇਰੀ। ਹੁਣ ਆਪੇ ਕਹਿੰਦੀ ਹੈ, ਕਹਿੰਦੀ ਪਾਪਾ ਬੈਲਟ ਨਾ ਦੇ। ਲਾਤੀ ਹੁਣ ਇਹਦੇ ਬੈਲਟ, ਬੈਲਟ ਲਾਤੀ, ਦੱਸ ਦੋ ਸਾਰਿਆਂ ਨੂੰ। ਹਰਗੁਣ ਚੱਲੇ ਸਲੂਨ ਤੇ ਗੱਡੀ ਦੇ ਧੋਤੀ ਨਹੀਂ, ਬਾਰਿਸ਼ ਦੇ ਨਾਲ ਹੀ ਗੱਡੀ ਸਾਫ਼ ਹੋ ਗਈ ਪ੍ਰੋਪਰ ਐਨ A1। ਕੀ ਹਾਲ ਜੇ? ਮੀਂਹ ਪਵਾਤਾ ਜੇ ਭਾਜੀ, ਚੰਗਾ ਮਾਹੌਲ ਬਣ ਡਿਆ ਹੈ।
ਵਧੀਆ ਮੁਬਾਰਕ, ਸਤਿ ਸ਼੍ਰੀ ਅਕਾਲ, ਠੀਕ ਹੋ? ਮਾਹੌਲ ਹਲੇ ਵੀ ਬਣ ਜਾਣਾ।
ਬੱਦਲ ਬੱਦਲ ਯਾਰ ਸਾਫ਼ ਹੋ ਗਿਆ ਸੀ ਜਦੋਂ ਮੈਂ ਇੱਥੋਂ ਗਿਆ ਨਹੀਂ ਆ, ਧੁੱਪ ਲੱਗ ਗਈ ਸੀ ਨਾ, ਫੇਰ ਕੰਮ ਖਰਾਬ ਹੋ ਗਿਆ ਹੁਣ।
ਧੁੱਪ ਲੱਗੀ ਸੀ, ਫੇਰ ਹੋ ਗਿਆ ਕੰਮ ਸੈੱਟ।
ਬੱਦਲ ਚੰਗਾ ਗੜਕਣ ਡਿਆ, ਫੇਰ ਬਾਰਿਸ਼ ਫੇਰ ਆਉਣੀ ਸ਼ੁਰੂ ਹੋ ਗਈ। ਤੁਹਾਨੂੰ ਦੱਸਦਾ ਕਿਵੇਂ ਪਤਾ ਲੱਗੂਗਾ। ਦਿਸ ਰਿਹਾ? ਕਰੋ ਚੈੱਕ, ਸਾਡੇ ਬਟਾਲੇ 'ਚ ਮਾਹੌਲ ਚੈੱਕ ਕਰੋ ਤੁਸੀਂ ਜਰਾ। ਬਾਰਿਸ਼ ਵੇਖੋ, ਹੋਏ ਹੋਏ ਚੰਗੀ ਤੇਜ਼ ਹੈ। ਸਨਰੂਫ ਵੇਖਿਓ। ਪਰ ਫਿਰ ਵੀ ਚਲੋ ਲੋਕ ਤੁਰੇ ਫਿਰਦੇ ਗੱਡੀਆਂ ਘਰ ਵਾਲੇ, ਮੋਟਰਸਾਈਕਲ ਵਾਲੇ ਵਿਚਾਰੇ ਠੰਡੇ ਜਿਹੇ ਹੋ ਕੇ ਬਹਿ ਗਏ ਹੈਗੇ, ਕਿਉਂਕਿ ਉਹ ਵਿਚਾਰਾ ਬਜ਼ੁਰਗ ਕਿੱਦਾਂ ਜਾਣ ਡੇ ਆ ਵਿੱਚ। ਜਿਹੜੇ ਮੋਟਰਸਾਈਕਲ ਜਾਂਦੇ ਉਹਨਾਂ ਵਾਸਤੇ ਹੋਊਗਾ ਮਹਾਰਾਜ ਚਲੋ ਸਾਰਿਆਂ ਨੂੰ ਗੱਡੀਆਂ ਕਾਰਾਂ ਜੋਗਾ ਕਰੇ ਵੀ। ਆ ਬੰਦਾ ਆਪਣੇ ਵਾਰੀ ਕਹਿੰਦਾ ਸੀ ਵੀ ਤੈਨੂੰ ਰੋਟੀ ਖਵਾਉਂਗਾ, ਤੇ ਹੁਣ ਇਹ ਬਸ
ਕਰਾ ਕਵਾ
ਕਹਿੰਦਾ ਨਿਊਟਰੀ ਕੁਲਚੇ ਖਵਾਉਂਦੇ ਆ, ਤੇ ਘੁੰਮਦੇ ਘੁੰਮਦੇ ਸਾਰਾ ਬਟਾਲਾ ਸ਼ਹਿਰ ਫੋਲ ਮਾਰਿਆ, ਨਿਊਟਰੀ ਕੁਲਚੇ ਨਹੀਂ ਲੱਭੇ ਬਸ ਹੁਣ। ਤੇ ਹੁਣ ਰੋਟੀ ਤੋਂ ਗਏ ਆਂ। ਹੁਣ ਦਾਲ ਫੁਲਕਾ ਵੀ ਨਹੀਂ ਮਿਲਣਾ ਵੇਖੀ ਜਿੰਨਾ ਟਾਈਮ ਹੋ ਗਿਆ। ਮੈਂ ਤਾਂ ਪਹਿਲੀ ਵਾਰੀ ਲੱਗਾ ਵੈਰਾਈਟੀ ਖਾਣੇ ਦਾ। ਨਾਂ ਕੀ ਭਾਜੀ?
ਇਹਨੂੰ ਪਤਾ ਨਹੀਂ ਕੀ ਜਾਂਦੇ ਯਾਰ।
ਇਹਨੂੰ ਪਤਾ ਨਹੀਂ ਕੀ ਜਾਂਦੇ, ਉਹ ਆ ਇਹਦਾ ਨਾਂ।
ਫੜ।
ਉਹ ਗਲੇ ਪੈਣ ਡੇ ਭਾਜੀ, ਗੜੇ, ਉਹ ਗੜੇ ਡਿੱਗਣ ਡੇ ਪੂਰੀ ਤੇਜ਼। ਉਹ ਲੈ, ਉਹ ਗੱਡੀ ਦੇ ਉੱਤੇ ਵੇਖੋ ਮੇਰੇ ਵਾਲੀ ਦੇ, ਵੇਖ ਵੇਖ,
ਫੜ ਆ ਖੋਲ ਦੋ।
ਉਹ ਤੇਰੀ ਭਲੀ ਹੋ ਜਾ। ਇੱਧਰ ਵੇਖ ਓਏ, ਉਹਨਾਂ ਨੇ ਬੂਹਾ ਭੇਜਣਾ ਸਾਲਾ। ਚੰਗੇ ਗੜੇ ਪੈਣ ਡੇ ਗੁਰੂਆ, ਵੇਖ
ਮੈਂ ਕਹਿੰਦਾ ਇਹ ਨਹੀਂ ਆਹ ਗਾੜੀ ਤੇ ਐਡੇ ਡਿੱਗਣ ਦੇ, ਜਿਹੜੇ ਡਿੱਗਣ ਦੇ ਗਾੜੀ।
ਯਾਰ, ਸ਼ੀਸ਼ਾ ਨਾ ਟੁੱਟ ਜੇ ਕਦੇ। ਲੈ ਜ਼ਬਾਨ ਲੱਗਣੀ ਹੋਈ, ਗੜੇ ਪੈ ਗਏ ਲੱਲਾ।
ਜ਼ਬਾਨ ਇਹ ਵੀ ਤਲਕਣੀ ਮਾਰ ਕੇ ਡੁੱਬਣੀ ਜੇ।
ਉਹ ਨਹੀਂ ਨਹੀਂ, ਆਹ ਨੀ ਡੁੱਬਦੀ ਆਪਣੇ ਵਾਲੀ ਮਾਰਕੀਟ। ਅਸਲ ਚ ਉਦਾਂ ਵਾਕਾ ਪਾਣੀ ਬਹੁਤ ਖਲੋ ਗਿਆ ਯਾਰ ਮਾਰਕੀਟ ਚ ਨਾ, ਆਹ ਕੰਮ ਗਲਤ ਜਿਹਾ ਹੋ ਗਿਆ, ਪਾਣੀ ਬਹੁਤ ਖਲੋ ਗਿਆ। ਵੇਖ ਤੁਸੀਂ
ਰੱਬ ਨੇ ਏਡੀ ਜਲਦੀ ਸੁਣ ਲਈ।
ਆ ਉਧਰ ਤੇ ਬਣ ਗਿਆ ਛੱਪੜ ਉਹ ਵੇਖ।
ਨਹੀਂ, ਰੱਬ ਨੇ ਏਡੀ ਜਲਦੀ ਸੁਣ ਲਈ, ਹੋਰ ਕੋ ਮੰਗ ਲੈਂਦੇ।
ਆਂਦਾ ਜੀ ਰੱਬ ਨੇ ਇੰਨੀ ਜਲਦੀ ਸੁਣ ਲਈ ਆ, ਕਹਿੰਦਾ ਹੋਰ ਕੁਛ ਮੰਗ ਲੈਂਦੇ ਅੱਜ ਬਾਬੇ ਕੋ।
ਕਹਿੰਦਾ ਹੋਰ ਕੋ ਮੰਗ ਲੈਂਦੇ। ਆ ਕਹਿੰਦੇ ਬਰਫ਼ ਪੈਣੀ ਚਾਹੀਦੀ, ਬਰਫ਼ ਪੈ ਗਈ।
ਚੰਗੀ ਤੇਜ਼ ਹੀ ਕੰਮ ਹੈ।
ਹਟ ਗਏ ਕੜੇ ਪੈਣੋਂ, ਹਟ ਗਏ, ਹਟ ਗਏ ਹੁਣ। ਪਾਇਆ ਜਿਹੜਾ ਥੋੜ੍ਹਾ ਜਿਹਾ ਪਾਣੀ ਵਾਲਾ।
ਹਜੇ ਨਹੀਂ ਆ।
ਪਾਣੀ ਕਰੋ ਚੈੱਕ, ਪਰ ਆਪਾਂ ਨੂੰ ਕੋਈ ਫਿਕਰ ਨਹੀਂ, ਆਪਣੀ ਜਗ੍ਹਾ ਉੱਚੀ ਆ। ਵੇਖੋ ਬੜੀ ਵਧੀਆ, ਇਹ 'ਚ ਮਿੱਟੀ ਪਾ ਦੇਣੀ ਕੱਲ੍ਹ ਨੂੰ ਮੈਂ ਆਊਂਗਾ ਨਾ, ਇਹ 'ਚ ਮਿੱਟੀ ਮੁੱਟੀ ਪਾ ਦਾਂਗੇ ਯਾਰ ਯਾਰ, ਠੀਕ ਆ। ਤੇ ਬੱਦਲ ਕਰੋ ਚੈੱਕ ਜਰਾ ਹੁਣ। ਤੇ ਚੱਲੇ ਆ ਘਰੇ ਹੁਣ, ਹਵਾ ਚੱਲ ਰਹੀ ਆ ਮਾੜੀ ਮਾੜੀ। ਮੰਮਾ ਉਹ ਨਹੀਂ ਦਿੰਦੀ ਜੀ, ਆ ਲੱਗਿਆ ਹੀ ਨਹੀਂ, ਲੱਗਿਆ ਹੀ ਨਹੀਂ, ਲੱਗਿਆ ਹੀ ਨਹੀਂ, ਲੱਗਿਆ ਹੀ ਆਈ ਨਹੀਂ ਕਹਿੰਦਾ ਤਾਂ ਉੱਠ ਪਾਪਾ ਬਸੀ ਬਾਤ ਇੱਕ ਆ। ਮੰਮਾ ਉਹ ਨਹੀਂ ਸੀ ਦਿੰਦੀ ਹੈ। ਹਾਂ ਪੱਲੋ ਕਰੀਏ ਮੰਮਾ ਕਾ ਲੱਭ ਲੋ, ਉਹ ਲੱਭ ਲਿਆਈ ਆਈ। ਤੁਸੀਂ ਮੈਂ ਲੁਕਣਾ, ਬਾਏ, ਮੈਂ ਚੱਲਿਆ। ਗੱਲ ਸੁਣ ਡਈ। ਕਿੱਥੇ ਕਿੱਥੇ ਚੱਲਿਆ ਵਾਂ? ਕਿੱਥੇ ਚੱਲਿਆ? ਇੱਕ ਮਿੰਟ ਆਇਆ, ਚੱਲ ਜਾ ਜਾ।
ਹਾਂ, ਕਿੱਥੇ? ਕਿੱਥੇ? ਹੈਪੀ ਹਰਗੁਣ ਕੀ ਕਰਨ ਦਿਆ ਸੀ? ਪੇਂਟ ਕਰਨ ਦਿਆ। ਅੱਛਾ। ਬਾਏ। ਹੋ ਨਾਰਾਜ਼ ਹੋ ਗਿਆ ਬਾਊ।
ਹੈਂ, ਤੈਨੂੰ ਨੀ ਖੜਦੇ? ਆਵਾਜ਼ ਦੇ ਕੇ ਦਾਦਾ ਮੈਨੂੰ ਲੈ ਜਾਓ, ਆਵਾਜ਼ ਦੇ ਦੇ ਕਿ ਦਾਦਾ ਮੈਨੂੰ ਲੈ ਜਾਓ। ਆਵਾਜ਼ ਦਊਂਗੇ ਤੇ ਖੜਨਗੇ ਉਹ। ਦਾਦਾ ਕਿੱਥੇ? ਦਾਦਾ ਕਿੱਥੇ? ਹਾਂ ਚੱਜੇ, ਹਾਂ ਤੈਨੂੰ ਖੜਿਆ ਨੀ? ਆਇਆ ਇਹ ਨਹੀਂ ਖੜਿਆ ਸੀ ਪੁੱਤ ਨੂੰ। ਇਸ ਦਾ ਚੂਹਾ ਮੈਨੂੰ ਪਿਆਰ ਕਰਦਾ ਹੈ। ਮੇਰੇ ਨਾਲ ਲੱਗ ਕੇ ਸੌਂ ਗਈ। ਕੰਨ ਵੇ ਕਿੱਦਾਂ ਠਰੇ ਈ। ਬਾਹਰੋਂ ਆਇਆ ਨਾ ਫਿਰ ਕੇ, ਸਕੂਟਾ ਲੈ ਕੇ ਆਈ ਹੈ ਇੱਕ ਸਕੂਟਰੀ ਤੇ। ਜਾ ਉੱਧਰ ਜਾ ਕਰ ਬੁਰਸ਼, ਜਾ ਦਾਦੀ ਲਾਗੇ ਕਰ, ਇੱਥੇ ਥੋੜੀ ਕਰੀਦਾ ਹੈ, ਜਾ ਉੱਥੇ ਕਰ। ਲੈ ਉਹਨੂੰ ਵਾਹ, ਹੁਣ ਸੌਣ ਡਈ ਇਹਨੂੰ ਵਾਵਾ। ਹੁਣ ਭਾਵੇਂ ਮੂੰਹ ਦੇ ਉੱਤੇ ਮਰਵਾਇਆ ਵੀ ਅਸੀਂ। ਅੱਜ ਬਣੀ ਹੋਈ ਆ ਆਲੂ ਵਾਲੀ ਰੋਟੀ, ਇੱਧਰ ਚੱਲ ਰਹੀ ਆਲੂ ਵਾਲੀ ਰੋਟੀ।